ਦੇਖੋ, ਆ ਜਿਹੜੀ ਟਰੈਕ ਵਿੱਥ ਆ, ਜੇ ਸਭ ਤੋਂ ਪਹਿਲਾਂ ਸ਼ੁਰੂ ਕਰਾਂ, ਇਹ ਟਰੈਕ ਵਿੱਥ ਬਹੁਤ ਵੱਧ ਗਈ ਆ ਚੀਜ਼। ਇਹ ਤੁਹਾਨੂੰ ਹਰੇਕ ਯੂਟਿਊਬਰ ਨੇ ਕਿ ਇੱਕ ਟਰੈਕਟਰ ਆ ਤੇ ਦੂਜੀ ਆ ਫੋਰਚੂਨਰ, ਜਿਹੜੀ ਰੇਸ ਦਾ ਤੇ ਐ ਹਿਲਦੀ ਆ। ਫੇਰ ਇਧਰੋਂ ਦੂਜੇ ਜੋ ਆ ਬੈਕ ਆ ਜੂਗਾ। ਪਰਫੈਕਟ ਕੀ ਆ, ਦੂਜੇ ਤਾਂ ਕੋਈ ਕੰਮ ਟਰੈਕਟਰ ਕਰਦਾ ਨਹੀਂ। ਆ ਗਿਆ ਭਾਈ, ਆ ਗਿਆ, ਆ ਗਿਆ, ਆ ਗਿਆ। ਇਹ ਉਹ ਆ ਜਿਹਨੂੰ ਮੋਡੀਫਿਕੇਸ਼ਨ ਦੀ ਲੋੜ ਨਹੀਂ ਪੈਂਦੀ। ਇਹ ਉਹ ਹੈ ਜਿਹੜਾ ਪੰਜਾਬ ਤੇ ਰਾਜ ਕਰਦਾ। ਇਹ ਉਹ ਟਰੈਕਟਰ ਆ ਜਿਹਦਾ ਮਾਰਕੀਟ ਸ਼ੇਅਰ ਤੇਈ ਚੌਵੀ ਪਰਸੈਂਟ ਆ। ਇਹ ਉਹ ਟਰੈਕਟਰ ਆ ਜਿਹੜਾ ਇਟੋਟੀ ਅਵਾਰਡ ਚੋਂ ਫਸਟ ਆਇਆ। ਇਹਦੀਆਂ ਕੀ ਕੀ ਸਿਫਤਾਂ ਸੁਣਾਵਾਂ ਤੁਹਾਨੂੰ ਸੋਹਣਿਓ, ਇਹਦਾ ਤਾਂ ਕੋਈ ਅੰਤ ਹੀ ਨਹੀਂ। ਪਹਿਲਾਂ ਤਾਂ ਤੁਹਾਨੂੰ ਥੋੜਾ ਜਿਹਾ ਗੇੜਾ ਦੇਵਾਂ ਦਾ। ਕੈਮਰਾਮੈਨ ਸਾਹਿਬ, ਆਹ ਦਿਖਾਇਓ ਮਾੜਾ ਜਿਹਾ ਇੱਧਰੋਂ। ਸਭ ਤੋਂ ਪਹਿਲਾਂ ਆਹ ਇਹਦੀ ਵਿੱਥ ਆ, ਦੇਖੋ, ਆਹ ਜਿਹੜੀ ਟਰੈਕ ਵਿੱਥ ਆ, ਜੇ ਸਭ ਤੋਂ ਪਹਿਲਾਂ ਸ਼ੁਰੂ ਕਰਾਂ, ਇਹ ਟਰੈਕ ਵਿੱਥ ਬਹੁਤ ਵੱਧ ਗਈ ਆ ਚੀਜ਼। ਇਹ ਤੁਹਾਨੂੰ ਹਰੇਕ ਯੂਟਿਊਬਰ ਨੇ ਵੀਡੀਓ ਗੱਲਾਂ ਦੱਸਣੀਆਂ ਨਹੀਂ। ਇਹਦੀ ਟਰੈਕ ਵਿੱਥ ਦੇਖੋ ਕਿੱਥੇ ਚਲੀ ਗਈ। ਇੱਕ ਟਰੈਕਟਰ ਲੰਬਾ ਦੇਖੋ ਕਿੰਨਾ ਹੋ ਗਿਆ, ਕਿੱਥੇ ਤੋਂ ਕਿੱਥੇ ਤੱਕ ਪਿਆ, ਉਹ ਲੈ ਤੋਂ ਲੈ ਕੇ ਉਰੇ ਤੱਕ। ਇਹ ਜਿਹੜਾ ਦੂਜਾ ਟਰੈਕਟਰ ਆ, ਉਹਦੇ ਨਾਲ ਉਹ ਇੰਨਾ ਪੀਸ ਹੋਰ ਪੈ ਗਿਆ ਇਹ ਚ। ਦੂਜੀ ਸਭ ਤੋਂ ਬੜੀ ਗੱਲ ਕਰਾਂ, ਜੇ ਉੱਤੇ ਬਹਿ ਕੇ ਆ ਦੇਖੋ, ਮੈਂ ਸਵਾ ਛੇ ਫੁੱਟ ਦੀ ਮੇਰੀ ਹਾਈਟ ਆ, ਦੇਖੋ ਲੈ, ਮੈਂ ਛੇਤੀ ਕਿਤੇ ਕੰਫਰਟੇਬਲ ਨਹੀਂ ਹੁੰਦਾ ਟਰੈਕਟਰ ਤੇ। ਇਹ ਸੀਟ ਇਹਦੀ ਹੁਣ ਮੇਰਾ ਖਿਆਲ ਆ ਇਹ ਲੈ ਇੱਥੇ ਆ, ਲੈ ਇੱਥੇ ਤੱਕ ਆਉਂਦੀ ਆ। ਕੈਮਰਾਮੈਨ ਸਾਹਿਬ, ਥੋੜਾ ਪਿੱਛੇ ਹੋ ਜਾਓ ਤਾਂ ਕਿ ਵਿਊ ਆਵੇ ਕਾਫੀ। ਦੇਖੋ ਕਿੱਥੇ ਤੱਕ ਆਉਂਦਾ। ਹੁਣ ਤੁਹਾਨੂੰ ਥੋੜਾ ਜਿਹਾ ਗੇੜਾ ਦਿਖਾਦਾ, ਆਵਾਜ਼ ਸੁਣਾ ਦਈਏ ਥੋੜੀ ਜੀ। ਇੱਕੇ ਇੱਕ ਟਰੈਕਟਰ ਆ ਤੇ ਦੂਜੀ ਆ ਫੋਰਚੂਨਰ, ਜਿਹੜੀ ਰੇਸ ਦਾ ਤੇ ਐ ਹਿਲਦੀ ਆ। ਆਹ ਕੈਮਰਾਮੈਨ ਸਾਹਿਬ, ਆ ਹਿੱਲਦਾ ਦਿਖਾਓ ਟਰੈਕਟਰ ਮਾੜਾ ਜਿਹਾ। ਐ ਇਹ ਮੋਮੈਂਟਮ ਹੁੰਦਾ, ਇਹਨੂੰ ਕਹਿੰਦੇ ਨੇ ਮੋਮੈਂਟਮ, ਇੰਜਣ ਦਾ ਬਲ ਆ। ਦੇਖੋ, ਕਦੇ ਵੀ ਅੱਠ ਸੌ ਪਚਵੰਜਾ ਤੁਸੀਂ ਸਟਾਰਟ ਕਰ ਲਿਓ, ਐ ਐ ਹਿੱਲੂਗਾ ਐ। ਇਹ ਆ ਇਹਦੀ ਖੂਬਸੂਰਤੀ। ਐਨੀਵੇ, ਇਹਨੂੰ ਤਾਂ ਆਪਾਂ ਬੰਦ ਕਰ ਦਈਏ, ਮੁੱਢ ਤੋਂ ਸ਼ੁਰੂ ਕਰ ਲਈਏ। ਆ ਜਾਓ ਜੀ ਕੈਮਰਾਮੈਨ ਸਾਹਿਬ, ਇੱਧਰ ਨੂੰ ਦੇਖਤੇ ਹੋ। ਸੇਮ ਇੰਜਣ ਆ, ਚੌਂਤੀ ਸੌ ਅਠੱਤਰ ਸੀਸੀ, ਸਾਰਾ ਕੁਝ ਪਹਿਲਾਂ ਵਾਲੇ ਟਰੈਕਟਰ ਵਾਲਾ। ਇੱਕ ਗੱਲ ਐਡ ਆਨ ਜ਼ਰੂਰ ਕਰੂੰਗਾ ਵੀ ਦੇਖੋ ਫਰਕ ਕਿੰਨਾ ਪਿਆ। ਮੰਨ ਕੇ ਚੱਲੋ ਜਿੱਦਣ ਦੀ ਆਪਾਂ ਨੇ ਵੀਡੀਓ ਪਾਈ ਆ, ਮੈਨੂੰ ਫਰੇਮ 'ਚ ਲੈ ਲਓ ਸਰ, ਤੇ ਜਿੱਦਣ ਦੀ ਆਪਾਂ ਵੀਡੀਓ ਪਾਈ ਆ ਵੀ ਕਿੰਨਾ ਕੁਆਲਿਟੀ 'ਚ ਸੁਧਾਰ ਆਇਆ।
ਇੰਨੀ ਜ਼ਿਆਦਾ ਸਫਾਈ ਆ ਗਈ ਆ ਚੀਜ਼ਾਂ ਤੇ, ਅੰਦਰੋਂ ਇੰਨਾ ਸਾਫ਼ ਆ, ਪਿੱਛੋਂ ਤੁਸੀਂ ਆਪ ਦੇਖ ਲਿਓ ਟਰੈਕਟਰ ਨੂੰ ਵੀ ਕਿੰਨਾ ਸਾਫ਼ ਆ ਟਰੈਕਟਰ। ਸਾਰੇ ਕਿਤੇ ਸਫਾਈ ਆ ਗਈ ਇਹਨਾਂ ਚੀਜ਼ਾਂ ਤੋਂ। ਜਿਹੜੀ ਸਫਾਈ ਆ ਉਹ ਬਹੁਤ ਆ ਆ ਗਈ, ਉਹ ਮੈਂ ਤੁਹਾਨੂੰ ਸਾਰਾ ਕੁਝ ਐਡ ਆਨ ਕਰ ਦੂੰਗਾ। ਅਗਲੀ ਸਾਰਿਆਂ ਤੋਂ ਬੜੀ ਗੱਲ, ਇੱਧਰ ਨੂੰ ਦਿਖਾਓ ਮਹਾਰਾਜ ਦੇਵਤਿਓ, ਆਹ ਇਹਦਾ ਡਬਲ ਐਕਟਿੰਗ ਹੋ ਗਿਆ, ਆਹ ਚੀਜ਼ ਡਬਲ ਐਕਟਿੰਗ ਆ। ਜੈਕ ਦਿਖਾ ਦਿਓ, ਡਬਲ ਐਕਟਿੰਗ ਜੈਕ ਲੱਗ ਗਏ, ਜੈਕ ਡਬਲ ਐਕਟਿੰਗ ਹੋ ਗਏ। ਬਾਕੀ ਇੰਜਨ ਸੇਮ ਆ, ਰੇਡੀਏਟਰ ਸੇਮ ਆ, ਟਾਇਰ ਸੇਮ ਨੇ, ਸਾਰਾ ਸਾਈਜ਼ ਸੇਮ ਆ। ਦੂਜੀ ਸਭ ਤੋਂ ਬੜੀ ਗੱਲ, ਫੋਰ ਬਾਈ ਫੋਰ ਦੇ ਵਿੱਚ ਇਹ ਅਵੇਲੇਬਲ ਨਹੀਂ ਹੋਣਾ, ਇਹ ਸਿਰਫ ਟੂ ਵੀਲ ਦੇ ਵਿੱਚ। ਆਪਾਂ ਜੈਕ ਹੋ ਗਿਆ, ਇੰਜਨ ਤੋਂ ਇਹ ਸੇਮ ਆ, ਏਅਰ ਕਲੀਨਰ ਸੇਮ ਆ, ਬੋਨਟ ਸੇਮ ਆ, ਬੋਨਟ ਦਾ ਸਾਈਜ਼ ਸੇਮ ਆ, ਕੋਈ ਫਰਕ ਨਹੀਂ ਹੈਗਾ। ਇੱਕ ਤਾਂ ਆਹ ਪੀਸ ਆ ਜਿਹੜਾ ਲੈਂਥ ਆ ਇੰਨੀ, ਆਹ ਲੈਂਥ ਵੱਧ ਗਈ ਇੱਥੋਂ ਇੱਥੋਂ ਤੁਸੀਂ ਦੇਖ ਲਓ। ਇਹਦੇ ਨਾਲ ਜਿਹੜਾ ਮੇਨ ਫਰਕ ਪਿਆ, ਆ ਜਿਹੜੀ ਟਰੈਕ ਵਿੱਥ ਆ, ਇਹ ਬਹੁਤ ਜ਼ਿਆਦਾ ਵੱਧ ਗਈ। ਇਹ ਯਾਮਾ ਮੋਟਰਸਾਈਕਲ ਬਣ ਗਿਆ, ਜਿਵੇਂ ਯਾਮਾ ਇਹ ਨਹੀਂ ਹੁੰਦਾ ਮੂੰਹ ਐ ਬਹੁਤ ਦੂਰ ਟਾਇਰ, ਟਰੈਕ ਵਿੱਥ ਇਹਦੀ ਬਹੁਤ ਜ਼ਿਆਦਾ ਹੋ ਗਈ, ਇਹਦੀ ਪਰਫਾਰਮੈਂਸ ਵੀ ਦਾ ਫਰਕ ਪਊਗਾ। ਉਹ ਤੋਂ ਬਾਅਦ ਇਹਦੀ ਗੱਲ ਕਰ ਲਓ, ਆ ਜਿਹੜਾ ਗੇਅਰ ਆ, ਇੱਕ ਮਿੰਟ ਇਹਦੇ ਤੇ ਮਾਰਿਓ ਮਾਰਾ ਕੈਮਰਾ। ਆ ਜਿਹੜਾ ਚੀਜ਼ ਲਾਈ ਆ, ਇਹ ਲਾਤੀ ਇਹਨਾਂ ਨੇ ਆਇਆ ਦੇ ਕਲੱਚ ਦੱਬਦੇ ਆ, ਜੇ ਆਪਾਂ ਕਲੱਚ ਦੱਬ ਲਈ ਤਾਂ ਗੇਅਰ ਪੈਣਾ, ਨਹੀਂ ਆ ਦੇਖੋ ਕਲੱਚ ਛੱਡੀ ਵੀ ਆ, ਗੇਅਰ ਨਹੀਂ ਪਊਗਾ ਕਦੇ। ਆ ਦੇਖੋ, ਨਾ ਲੱਗੂ ਨਾ ਪਊ। ਇਹ ਆ ਪੈ ਗਿਆ, ਆ ਪੈ ਗਿਆ ਗੇਅਰ, ਨਿਕਲ ਸਕਦਾ ਜਿੰਨ। ਆ ਦੇਖੋ ਆਪਾਂ ਐਂ ਜ਼ੋਰ ਲਾ ਰਹੇ ਆ, ਇਹ ਆ ਪੈ ਗਿਆ। ਆ ਜਿਹੜੀ ਚੀਜ਼ ਆ, ਇਹਦਾ ਮਤਲਬ ਆ ਜਦੋਂ ਆਪਾਂ ਕਲੱਚ ਦੱਬਾਂਗੇ ਤਾਂ ਉਧਰੋਂ ਗੇਅਰ ਆਪਾਂ ਪਾ ਸਕਾਂਗੇ। ਨਿਊਟਰਲ ਜਿਵੇਂ ਇਹਨੂੰ ਮਰਜ਼ੀ ਕਰ ਦੋ, ਬਿਨਾਂ ਕਲੱਚ ਦੱਬੇ ਨਿਊਟਰਲ ਹੋ ਜਾਊਗਾ, ਪਰ ਗੇਅਰ ਨਹੀਂ ਪਊਗਾ। ਇਹਦਾ ਐਡਵਾਂਟੇਜ ਕੀ ਆ ਕਿ ਟਰੈਕਟਰ ਤੁਹਾਡਾ ਪਿੱਛੋਂ ਕਦੇ ਵੀ ਕੋਈ ਨੁਕਸਾਨ ਨਹੀਂ ਕਰੂਗਾ। ਆਮ ਇਨ ਜਨਰਲ ਕੀ ਹੁੰਦਾ, ਟਰੈਕਟਰ ਕਰਾਊਨ ਤੋੜ ਦਿੰਦਾ। ਇਹ ਵੀ ਮੈਂ ਥੋੜੀ ਜਿਹੀ ਗੱਲ ਐਡ ਆਨ ਕਰੂੰਗਾ। ਇੱਕ ਯੰਗਸਟਰ ਨਾ ਕੀ ਕਰਦੇ ਨੇ, ਬੈਕ ਨੂੰ ਚਲੇ ਜਾਂਦੇ ਤਾਂ ਮੂਹਰੇ ਮੂਹਰੇ ਨੂੰ ਚਲੇ। ਇਸ ਕੰਮ ਲਈ ਬਾਈ ਜੀ ਕੋਈ ਵੀ ਟਰੈਕਟਰ ਡਿਜ਼ਾਈਨ ਨਹੀਂ ਹੋਇਆ। ਕਦੇ ਵੀ ਇਦਾਂ ਧੱਕਾ ਨਾ ਕਰੋ, ਸਹੀ ਤਰੀਕੇ ਨਾਲ ਲੋੜ ਦੇ ਅਨੁਸਾਰ ਚੀਜ਼ ਨੂੰ ਚਲਾਓ। ਜਿੱਡਾ ਮਰਜ਼ੀ ਟਰੈਕਟਰ ਆ, ਜਿਹਦੇ ਆਹ ਸਿਸਟਮ ਆ ਇਲੈਕਟ੍ਰੋਨਿਕ ਜਾਂ ਆਟੋ ਕਲੱਚ ਨਹੀਂ, ਉਹ ਤੋੜੂਗਾ ਹੀ ਤੋੜੂਗਾ। ਉਹ ਧੱਕਾ ਬਿਲਕੁਲ ਨਹੀਂ ਚੱਲਣਾ। ਪਿੱਛੇ ਆ ਜਾਓ ਸਰ, ਪਿੱਛੋਂ ਸਾਰਾ ਸੇਮ ਆ, ਕੋਈ ਖਾਸ ਫਰਕ ਨਹੀਂ, ਸਾਰਾ ਸਮਾਨ ਉਹੀ ਆ A to Z। ਅਗਲੀ ਗੱਲ ਹੈ ਸ਼ਟਲ ਦਾ, ਮੈਂ ਤੁਹਾਨੂੰ ਥੋੜਾ ਜਿਹਾ ਹੁਣ ਵਰਤ ਕੇ ਦਿਖਾ ਦਿੰਦਾ, ਬਾਕੀ ਦਾ ਸਾਰਾ ਕੁਝ ਮੇਰਾ ਖਿਆਲ ਕਲੀਅਰ ਹੈ, ਹੋਰ ਤਾਂ ਕੋਈ ਖਾਸ ਫਰਕ ਹੈ ਨਹੀਂ। ਜੋ ਮੈਂ ਤੁਹਾਨੂੰ ਵਰਤ ਕੇ ਦਿਖਾਉਣਾ। ਇਹ ਖੁੱਲੀ ਡੁੱਲੀ ਦੇਖੋ ਕਿੰਨੀ ਜਗ੍ਹਾ ਆਈ। ਰਿਵਰਸ ਇਧਰੋਂ ਪਾ ਲਿਆ ਚੌਥਾ।
ਬਸ ਆਹੀ ਕੁਛ ਹੈ, ਹੋਰ ਤਾਂ ਕੋਈ ਬਹੁਤਾ ਹੈ ਨਹੀਂ। ਜੇ ਕੁਛ ਰਹਿ ਗਿਆ ਉਹ ਦੱਸ ਦਾਂਗੇ, ਕਰ ਦੱਸ ਦਿਓ, ਕਰ ਦਾਂਗੇ ਐਡ ਔਨ। ਬਾਕੀ ਦਾ ਆਈ ਪੀਟੀਓ ਆ ਗਏ, ਸਾਰਾ ਸੇਮ ਆ। ਤੇ ਇੱਕ ਗੱਲ ਐਡ ਔਨ ਜ਼ਰੂਰ ਕਰੂੰਗਾ, ਇੱਕ ਗੱਲ ਮੇਰਾ ਵੀਰ ਤੁਸੀਂ ਜ਼ਰੂਰ ਸੋਚਿਓ, ਜਿੱਦਾਂ ਇਹ ਹੁਣ ਮੰਨ ਲਓ ਪਹਿਲੇ ਮੀਡੀਅਮ 'ਚ ਆ ਰਿਹਾ ਇਹਨੇ ਪਹਿਲੇ ਮੀਡੀਅਮ 'ਚ ਬੈਕ ਹੋਣਾ। ਜਿਵੇਂ ਆਪਾਂ ਕਰਾਹ ਲਾਉਨੇ ਆ, ਆਪਾਂ ਪਹਿਲੇ ਹਾਈ 'ਚ ਜਾਂਦੇ ਆ, ਆਪਾਂ ਨੂੰ ਫਿਰ ਜਦ ਮਗਰ ਨੂੰ ਆਉਣਾ, ਇਹ ਨਹੀਂ ਹੈਗਾ ਵੀ ਕੱਲਾ ਆ ਗੇਰੇ ਛੇੜਨਾ ਪਊ। ਫਿਰ ਬਾਈ ਬੈਕ ਦੀ ਜੇ ਸਪੀਡ ਬਣਾਉਣੀ ਆ, ਇਧਰੋਂ ਦੂਜਾ ਤੀਜਾ ਚੇਂਜ ਕਰਨਾ ਪਊਗਾ। Fact of the matter is, ਇਹ ਕਿੰਨਾ ਕੁ ਵਰਥ ਆ, ਜੇ ਤੁਹਾਨੂੰ ਇਹਦੀ ਲੋੜ ਆ ਤਾਂ ਲਓ, ਅਦਰਵਾਈਜ਼ ਤੁਸੀਂ ਦੂਜਾ ਅੱਠ ਸੌ ਪਚਵੰਜਾ ਭਾਵੇਂ ਲੈ ਲਓ, ਕੋਈ ਬੜੀ ਗੱਲ ਨਹੀਂ। ਇਹਦੀ ਕੋਈ ਜੇ ਤੁਹਾਨੂੰ ਲੋੜ ਮਹਿਸੂਸ ਹੁੰਦੀ ਆ, ਤੁਸੀਂ ਕਰਾਹ ਲਾਉਂਦੇ ਹੋ, ਕੋਈ ਉਦਾਂ ਦੀ ਚੀਜ਼ ਕਰਦੇ ਹੋ, ਜਾਂ ਕਈ ਬੰਦੇ ਇਹ ਕਹਿੰਦੇ ਨੇ ਵੀ ਇੱਧਰਲੇ ਗੇਅਰ ਨੂੰ ਹੱਥੇ ਨਹੀਂ ਮਾਰਨਾ। ਹੁਣ ਜਿਵੇਂ ਮੰਨ ਲਓ ਪਹਿਲੇ ਹਾਈ ਚ ਆ ਰਿਹਾ, ਮੈਂ ਤੁਹਾਨੂੰ ਕਰਕੇ ਦਿਖਾਉਣਾ। ਆਹ ਚੱਲ, ਪਹਿਲਾਂ ਬੈਕ ਕਰ ਲਾ, ਪਹਿਲੇ ਹਾਈ ਚ ਆ ਬੈਕ ਆ, ਆਹ ਕਰਤਾ ਹੁਣ ਮੂਹਰੇ ਨੂੰ। ਇਹ ਹੁਣ ਪਹਿਲੇ, ਹੁਣ ਮੰਨ ਲਓ ਕਰਾਹ ਲਈ ਜਾਂਦੇ ਆਪਾਂ, ਪਹਿਲੇ ਜਾਏ ਜਾ ਰਹੇ ਆ, ਇੱਥੋਂ ਆਪਾਂ ਨੇ ਬੈਕ ਮਾਰਿਆ, ਆਪਾਂ ਸਪੀਡ ਭਾਲਦੇ ਆ, ਪਰ ਇਹ ਤਾਂ ਇੰਨਾ ਹੀ ਤੁਰੂ ਨਾ। ਫਿਰ ਜੇ ਇਧਰੋਂ ਉਹ ਕਰਨੀ ਆ ਸਪੀਡ, ਇਧਰੋਂ ਵੀ ਫਿਰ ਗੇਅਰ ਚੇਂਜ ਕਰਨਾ ਪਊ, ਗੇਅਰ ਦੋਏ ਚੇਂਜ ਹੋਣੇ ਨੇ। ਇਧਰੋਂ ਹੁਣ ਆ ਰਿਹਾ ਦੂਜੇ 'ਚ, ਫੇਰ ਇਧਰੋਂ ਦੂਜੇ 'ਚ ਆ ਬੈਕ ਆ ਜੂਗਾ। ਪਰਫੈਕਟ ਕੀ ਆ, ਦੂਜੇ ਤਾਂ ਕੋਈ ਕੰਮ ਟਰੈਕਟਰ ਕਰਦਾ ਨਹੀਂ। ਹੁਣ ਜੇ ਮੰਨ ਲਓ ਪਹਿਲੇ ਮੀਡੀਅਮ 'ਚ, ਹੁਣ ਆਪਾਂ ਪਹਿਲੇ ਮੀਡੀਅਮ 'ਚ ਚਲਾ ਰਹੇ ਹਾਂ, ਸੁਪਰ ਸੀਡਰ ਤੇ ਚੱਲ ਰਿਹਾ, ਆਪਾਂ ਨੇ ਕਿਹਾ ਜੀ ਆਪਾਂ ਬੈਕ ਮਾਰਨਾ, ਉਰੋਂ ਮਾਰਿਆ ਜੀ ਆਪਾਂ ਬੈਕ, ਇੰਨਾ ਹੀ ਤੁਰਨਾ ਇਹਨੇ। ਜੇ ਤੁਸੀਂ ਸਪੀਡ ਚਾਹੁੰਦੇ ਹੋ ਜ਼ਿਆਦਾ, ਇਧਰੋਂ ਚੌਥਾ ਕਰਨਾ ਪਊ ਜਾਂ ਇਧਰੋਂ ਹਾਈ ਮਾਰਨਾ ਪਊ। ਇਨ ਜਨਰਲ ਜੇ ਦੇਖਿਆ ਜਾਵੇ, ਐਡਾ ਵਰਥ ਨਹੀਂ ਹੁੰਦਾ ਜਿੱਡਾ ਲੋਕ ਸਮਝਦੇ ਨੇ। ਹੁਣ ਮੰਡੀਰ ਨੂੰ ਤਾਂ ਐ ਹੋਇਆ ਪਿਆ ਵੀ ਅਸੀਂ ਜੀ ਗੇਅਰ ਨੂੰ ਹੱਥੇ ਨਹੀਂ ਲਾਉਣਾ, ਇੱਕੇ ਗੇਅਰ ਨੂੰ ਹੱਥ ਲਾਉਣਾ। ਗੇਅਰਾਂ ਨੂੰ ਬਾਈ ਜੀ ਆਲਮੋਸਟ ਆਲਮੋਸਟ ਦੋਨਾਂ ਨੂੰ ਯੂਜ਼ ਕਰਨਾ ਪੈਂਦਾ, ਐਡੀ ਬੜੀ ਗੱਲ ਨਹੀਂ ਹੈਗੀ। ਜੇ ਤੁਸੀਂ ਕਹਿੰਦੇ ਹੋ ਵੀ ਅਸੀਂ ਤਾਂ ਗੇਅਰ ਨੂੰ ਹੱਥੇ ਨਹੀਂ ਲਾਉਣਾ, ਜੇ ਤੁਸੀਂ ਓਨੀ ਸਪੀਡ 'ਚ ਕੁਚਰ ਕੁਚਰ ਕਰਦੇ ਜਾਣਾ ਫਿਰ ਕੋਈ ਚੱਕਰ ਨਹੀਂ, ਉਦਾਂ ਗੇਅਰ ਨੂੰ ਤਾਂ ਦੋਨੇ ਪਾਸੇ ਹੱਥ ਵੱਜਣਾ। ਮੈਂ ਵੀ ਨੌ ਸੌ ਉਣਹੱਤਰ ਲੈਣ ਲਈ ਹੋਲਡ ਕਰ ਸਕਦਾ ਸੀ, ਇਹ ਨਹੀਂ ਸੀ ਗੱਲ ਕੋਈ ਐਡੀ ਕੋਈ ਗੱਲ ਨਹੀਂ, ਸਾਲਾ ਬਾਅਦ ਵਾਲਾ ਲੈ ਲੈਂਦੇ। ਪਰ ਫੈਕਟ ਕੀ ਆ, ਮੈਨੂੰ ਪਤਾ ਸੀ ਵੀ ਵਰਥ ਹੈ ਨਹੀਂ, ਮੈਂ ਸ਼ਟਲ ਵਾਲਾ ਟਰੈਕਟਰ ਨੂੰ ਬਾਹਲਾ ਪਸੰਦ ਹੀ ਨਹੀਂ ਕਰਦਾ।
ਠੀਕ ਆ ਜੀ। ਇਹ ਆ ਟਰੈਕਟਰ ਅੱਠ ਸੌ ਪਚਵੰਜਾ ਵਿਦ shuttle shift. ਇਹਨੇ ਨਹੀਂ ਆਉਣਾ ਫੋਰ ਬਾਈ ਫੋਰ ਚ। ਫੋਰ ਬਾਈ ਫੋਰ ਲੈਣਾ ਤੁਸੀਂ ਉਹੀ ਲੈਣਾ ਪਊ, ਨਹੀਂ ਲੈ ਲਓ ਚੁੱਪ ਕਰਕੇ ਉਣੱਤਰ। ਮੇਰਾ ਖਿਆਲ ਹੈ ਹਰ ਚੀਜ਼ ਕਲੀਅਰ ਹੋਈ ਹੋਊ, ਤੁਹਾਨੂੰ ਚੰਗੀ ਲੱਗੀ ਹੋਊ। ਚੰਗੀ ਲੱਗੀ ਸ਼ੇਅਰ ਕਰਿਓ, ਨਹੀਂ ਬਿਲਕੁਲ ਨਹੀਂ ਕਰਨੀ। ਚੈਨਲ ਸਬਸਕ੍ਰਾਈਬ ਤਾਂ ਕਰਨਾ ਜੇ ਮੈਂ ਵਧੀਆ ਲੱਗਦਾ ਹੈ, ਨਹੀਂ ਅਨਸਬਸਕ੍ਰਾਈਬ ਕਰਕੇ ਹੋਰ ਵਧੀਆ ਬੰਦਿਆਂ ਦਾ ਚੈਨਲ ਦੇਖੋ। ਮੈਂ ਤਾਂ ਸਾਰਿਆਂ ਨੂੰ ਮਾਤੜ ਹਾਂ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰ ਦੇਣ ਲਈ ਸਤਿ ਸ਼੍ਰੀ ਅਕਾਲ।